ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। 10ਵੀਂ ਜਮਾਤ ਦੀ ਪੰਜਾਬੀ ਦੀ ਕਹਾਣੀ ਕੀਤੀ ਸੀ ਜੀ, ਬਾਗੀ ਦੀ ਧੀ, ਜਿਹਦੇ ਵਿੱਚ ਦੱਸਿਆ ਗਿਆ ਕਿ ਕਿਵੇਂ ਦੀਆਂ ਸਮੱਸਿਆਵਾਂ ਨਾਲ ਜੂਝਦੇ ਸੀਗੇ ਜਿਹੜੇ ਦੇਸ਼ ਭਗਤ ਸੀ, ਤਾਂ ਕਿਤੇ ਜਾ ਕੇ ਦੇਸ਼ ਆਜ਼ਾਦ ਹੋਇਆ ਸੀ। ਠੀਕ ਹੈ ਜੀ। ਤੇ ਉਹਦੇ 'ਚ ਦੱਸਿਆ ਸਾਰਾ ਸਾਰ, ਪੂਰੀ ਕਹਾਣੀ ਕੀਤੀ ਸੀਗੀ ਪਰਸੋਂ। ਅੱਜ ਉਹਦਾ ਕਰਨਾ ਸਾਰ ਤੇ ਪ੍ਰਸ਼ਨਾਂ ਦੇ ਉੱਤਰ। ਇਹ ਲਿਖ ਕੇ ਮੈਂ ਨਾਲ ਮਿਹਨਤ ਬਹੁਤ ਲੱਗਦੀ ਹੁੰਦੀ ਆ, ਇਸ ਕਰਕੇ ਕਿ ਸਪੈਲਿੰਗ ਮਿਸਟੇਕ ਨਾ ਹੋਣ ਬੱਚਿਆਂ ਦੀਆਂ। ਜੇ ਕਿਤੇ ਲਿਖਣਾ ਨਹੀਂ ਆਉਂਦਾ ਤਾਂ ਫਿਰ ਬੱਚੇ ਸਪੈਲਿੰਗ ਦੇਖ ਸਕਦੇ ਹੁੰਦੇ ਨੇ, ਹੋਰ ਕੋਈ ਕਾਰਨ ਨਹੀਂ ਹੈਗਾ ਜੀ। ਤਾਂ ਇਸ ਕਰਕੇ ਹਾਂਜੀ, ਸਾਰ ਕਰਾਂਗੇ ਸ਼ੁਰੂ। ਬਾਗੀ ਦੀ ਧੀ ਕਹਾਣੀ ਦਾ ਗੁਰਮੁਖ ਸਿੰਘ ਮੁਸਾਫਰ ਦੀ ਲਿਖੀ ਹੋਈ ਹੈ ਜੀ ਇਹ। ਸਾਰ ਚ ਲਿਖਾਂਗੇ, ਦੇਸ਼ ਵਿੱਚ ਚੱਲ ਰਹੀ ਆਜ਼ਾਦੀ ਦੀ ਲੜਾਈ ਸਮੇਂ ਜਦੋਂ ਪੁਲਿਸ ਕਿਸ਼ਨ ਸਿੰਘ ਨੂੰ ਗ੍ਰਿਫਤਾਰ ਕਰਨ ਆਈ ਤਾਂ ਉਸ ਸਮੇਂ ਉਸ ਦੀ ਧੀ ਲਾਜ ਦੀ ਉਮਰ 12 ਕੁ ਸਾਲ ਦੀ ਸੀ। ਹਾਂਜੀ, ਜਿਹੜਾ ਇਹਦੇ ਵਿੱਚ ਆਜ਼ਾਦੀ ਘੁਲਾਟੀਆ ਕਿਸ਼ਨ ਸਿੰਘ ਹੈ ਤੇ ਉਹਦੀ ਪਤਨੀ ਦਾ ਨਾਮ ਹੈ ਜਿਹੜਾ ਸ਼ਰਨ ਕੌਰ ਹੈ ਤੇ ਉਹਨਾਂ ਦੀ ਧੀ ਦਾ ਨਾਮ ਹੈ ਲਾਜ। ਠੀਕ ਹੈ ਜੀ, ਨਾਮ ਲਿਖਣੇ ਯਾਦ ਰੱਖਣੇ ਜ਼ਰੂਰੀ ਹੁੰਦੇ ਨੇ। ਤੇ ਲਾਜ ਦੀ ਉਮਰ 12 ਕੁ ਸਾਲ ਹੈ ਅਤੇ ਲਾਜ ਨੂੰ 102 ਡਿਗਰੀ ਬੁਖਾਰ ਸੀ। ਕਿਸ਼ਨ ਸਿੰਘ ਦੀ ਪਤਨੀ ਅਤੇ ਲਾਜ ਦੀ ਮਾਂ ਸ਼ਰਨ ਕੌਰ ਨਹੀਂ ਸੀ, ਉਹ ਔਰਤਾਂ ਦੀ ਇੱਕ ਮੀਟਿੰਗ ਵਿੱਚ ਗਈ ਹੋਈ ਸੀ। ਕਿਸ਼ਨ ਸਿੰਘ ਨੂੰ ਜੇਲ੍ਹ ਜਾਣ ਦਾ ਡਰ ਨਹੀਂ ਸੀ, ਪਰ ਲਾਜ ਦੀ ਬਿਮਾਰੀ ਕਾਰਨ ਉਹ ਫਿਕਰਮੰਦ ਸੀ। ਲਾਜ ਨੇ ਉਸ ਨੂੰ ਬੇਫਿਕਰ ਹੋ ਕੇ ਜੇਲ੍ਹ ਜਾਣ ਲਈ ਪ੍ਰੇਰਿਆ। ਕਿਸ਼ਨ ਸਿੰਘ ਲਾਜ ਨੂੰ ਆਪਣੀ ਭੈਣ ਵੀਰਾਂ ਵਾਲੀ ਦੇ ਆਸਰੇ ਛੱਡ ਕੇ ਆਪ ਪੁਲਿਸ ਵਾਲਿਆਂ ਨਾਲ ਚਲਾ ਗਿਆ। ਹਾਂਜੀ, ਇੱਕ ਹੋਰ ਨਾਮ ਆਇਆ ਇਹਦੇ ਵਿੱਚ, ਵੀਰਾਂ ਵਾਲੀ। ਵੀਰਾਂ ਵਾਲੀ ਲਾਜ ਦੀ ਭੂਆ ਤੇ ਕਿਸ਼ਨ ਸਿੰਘ ਦੀ ਭੈਣ ਹੈ, ਯਾਦ ਰੱਖਣਾ ਇਹ। ਦੂਜੇ ਪਾਸੇ ਕੌਮੀ ਝੰਡਾ ਹੱਥ ਵਿੱਚ ਫੜ ਕੇ ਔਰਤਾਂ ਦੇ ਜਲੂਸ ਦੀ ਅਗਵਾਈ ਕਰ ਰਹੀ ਸ਼ਰਨ ਕੌਰ ਨੇ ਵੀ ਗ੍ਰਿਫਤਾਰੀ ਦੇ ਦਿੱਤੀ। ਉੱਥੇ ਕਿਸ਼ਨ ਸਿੰਘ ਨੇ ਬੀਬੀਆਂ ਦੇ ਜੇਲ੍ਹ ਅਧਿਕਾਰੀ ਨਾਲ ਝੰਡੇ ਸੰਬੰਧੀ ਹੋ ਰਹੇ ਝਗੜੇ ਨੂੰ ਨਿਪਟਾਇਆ ਤੇ ਫਿਰ ਦੋਵੇਂ ਪਤੀ ਪਤਨੀ ਵੱਖਰੇ ਵੱਖਰੇ ਵਾਰਡਾਂ ਵਿੱਚ ਕੈਦ ਕਰ ਦਿੱਤੇ ਗਏ। ਲਾਜ ਦਾ ਬੁਖਾਰ ਠੀਕ ਹੋਣ ਮਗਰੋਂ ਵੀਰਾਂ ਵਾਲੀ ਉਸ ਨੂੰ ਆਪਣੇ ਘਰ ਲੈ ਗਈ। ਜਦੋਂ ਵੀਰਾਂ ਵਾਲੀ ਦਾ ਪਤੀ ਹੁਸਨਾਕ ਸਿੰਘ ਛੁੱਟੀ ਆਇਆ, ਹਾਂਜੀ, ਵੀਰਾਂ ਵਾਲੀ ਦੇ ਪਤੀ ਮਤਲਬ ਕਿ ਲਾਜ ਦੇ ਫੁੱਫੜ ਦਾ ਨਾਮ ਹੈ ਹੁਸਨਾਕ ਸਿੰਘ। ਛੁੱਟੀ ਆਇਆ ਤਾਂ ਉਹ ਲਾਜ ਨੂੰ ਦੇਖ ਕੇ ਗੁੱਸੇ ਨਾਲ ਭਰ ਗਿਆ, ਕਿਉਂਕਿ ਉਸ ਨੂੰ ਆਸ ਸੀ ਕਿ ਉਸ ਨੂੰ ਸੂਬੇਦਾਰ ਮੇਜਰ ਬਣਾ ਦਿੱਤਾ ਜਾਵੇਗਾ, ਪਰ ਬਾਗੀਆਂ ਦੀ ਧੀ ਘਰ ਵਿੱਚ ਰੱਖਣ ਕਰਕੇ ਉਸ ਦੀ ਤਰੱਕੀ ਰੁਕ ਸਕਦੀ ਹੈ। ਉਸਨੇ ਵੀਰਾਂ ਵਾਲੀ ਨੂੰ ਕਿਹਾ ਕਿ ਬਾਗੀਆਂ ਦੀ ਧੀ ਨੂੰ ਘਰ ਵਿੱਚ ਰੱਖ ਕੇ ਉਸਨੇ ਉਸ ਦੀ ਤਰੱਕੀ ਦੇ ਰਾਹ ਵਿੱਚ ਰੋਕ ਪਾਈ ਹੈ। ਛੁੱਟੀ ਖਤਮ ਹੋਣ ਤੇ ਹੁਸਨਾਕ ਸਿੰਘ ਵੀਰਾਂ ਵਾਲੀ ਨੂੰ ਟਾਂਗੇ ਵਿੱਚ ਬਿਠਾ ਕੇ ਆਪਣੇ ਨਾਲ ਲੈ ਗਿਆ ਤੇ ਲਾਜ ਬੂਹੇ ਵਿੱਚ ਕੁੜੀਆਂ ਨਾਲ ਖੇਡਦੀ ਪਿੱਛੇ ਰਹਿ ਗਈ।
ਜਿਹੜੇ ਨਾਲ ਜੁੜੇ ਹੋ ਜੀ, ਕਮੈਂਟ ਕਰਕੇ ਦੱਸਿਓ ਕਿੱਥੋਂ ਜੁੜੇ ਹੋ ਤੇ ਲਾਈਕ ਕਰ ਦਿਓ ਜੀ, ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਜੋ ਤੁਹਾਡੇ ਤੱਕ ਆਉਂਦੀਆਂ ਰਹਿਣ। ਥੋੜੇ ਜਿਹੇ ਨੇ ਪ੍ਰਸ਼ਨ ਉੱਤਰ, ਜੇ ਕੋਈ ਤੁਹਾਡਾ ਕੁਐਸਚਨ ਹੋਇਆ ਤਾਂ ਜਰੂਰ ਕਮੈਂਟ ਦੇ ਵਿੱਚ ਲਿਖਿਓ, ਬਾਅਦ ਵਿੱਚ ਮੈਂ ਜਵਾਬ ਦਵਾਂਗੀ ਸਾਰੇ। ਅੱਗੇ ਲਿਖਾਂਗੇ, ਵੀਰਾਂ ਵਾਲੀ ਆਪਣੇ ਭਰਾ ਨਾਲ ਅਮਾਨਤ ਵਿੱਚ ਖਿਆਨਤ ਕਰਨ ਦੇ ਸਦਮੇ ਨੂੰ ਨਾ ਸਹਾਰ ਸਕੀ ਅਤੇ ਮਰ ਗਈ। ਲਾਜ ਹੁਣ ਲਾਹੌਰ ਤਪਦਿਕ ਦੇ ਹਸਪਤਾਲ ਵਿੱਚ ਦਾਖਲ ਸੀ। ਰਿਹਾਈ ਤੋਂ ਬਾਅਦ ਸਰਨ ਕੌਰ ਹਸਪਤਾਲ ਪਹੁੰਚ ਗਈ। ਉੱਥੇ ਉਸ ਨੂੰ ਪਤਾ ਲੱਗਾ ਕਿ ਲਾਜ ਦੇ ਅਸਲੀ ਨਾਂ ਤੋਂ ਹਸਪਤਾਲ ਵਿੱਚ ਕੋਈ ਨਹੀਂ ਜਾਣਦਾ ਸੀ, ਸਗੋਂ ਉਸ ਦਾ ਨਾਂ ਬਾਗੀ ਦੀ ਧੀ ਹੀ ਪ੍ਰਸਿੱਧ ਹੋ ਚੁੱਕਾ ਸੀ। ਇੱਕ ਸਫਾਈ ਸੇਵਿਕਾ ਤੋਂ ਪਤਾ ਕਰਕੇ ਜਦੋਂ ਉਹ ਲਾਜ ਦੇ ਕਮਰੇ ਵਿੱਚ ਪੁੱਜੀ ਤਾਂ ਲਾਜ ਮਰ ਚੁੱਕੀ ਸੀ। ਠੀਕ ਹੈ ਜੀ, ਇਹ ਸੀਗਾ ਸਾਰ ਤੇ ਹੁਣ ਅੱਗੇ ਕਰਾਂਗੇ ਪ੍ਰਸ਼ਨਾਂ ਦੇ ਉੱਤਰ। ਪਹਿਲਾ ਪ੍ਰਸ਼ਨ ਹੈ ਇਹਦੇ ਵਿੱਚ, ਮੇਰੇ ਲਈ ਇੱਕੋ ਗੱਲ ਹੈ, ਥਾਣਿਆਂ ਹਵਾਲਾਤਾਂ ਵਿੱਚ ਵੀ ਬਥੇਰੀਆਂ ਪਸਲੀਆਂ ਘਸਾਈਆਂ ਹਨ। ਕਿਸ਼ਨ ਸਿੰਘ ਦੇ ਇਹ ਸ਼ਬਦ ਕਿਉਂ ਕਹੇ? ਹਾਂਜੀ, ਇਹਦਾ ਉੱਤਰ ਕੀ ਲਿਖਾਂਗੇ ਆਪਾਂ? ਇਹ ਸ਼ਬਦ ਕਿਸ਼ਨ ਸਿੰਘ ਨੇ ਗ੍ਰਿਫਤਾਰ ਕਰਨ ਆਏ ਥਾਣੇਦਾਰ ਨੂੰ ਉਸ ਸਮੇਂ ਕਹੇ ਜਦੋਂ ਉਹ ਦੇਰ ਕਰਨ ਕਰਕੇ ਕਿਸ਼ਨ ਸਿੰਘ ਨੂੰ ਹਵਾਲਾਤ ਵਿੱਚ ਰਾਤ ਗੁਜ਼ਾਰਨ ਦਾ ਡਰ ਦੇ ਰਿਹਾ ਸੀ, ਜਿੱਥੇ ਕੈਦੀ ਨੂੰ ਜੇਲ੍ਹ ਵਰਗੀ ਕੋਈ ਸਹੂਲਤ ਨਹੀਂ ਮਿਲਦੀ। ਇਹਨਾਂ ਸ਼ਬਦਾਂ ਦੁਆਰਾ ਕਿਸ਼ਨ ਸਿੰਘ ਨੇ ਥਾਣੇਦਾਰ ਨੂੰ ਕਿਹਾ ਕਿ ਉਸ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਸ ਨੇ ਜੇਲ੍ਹਾਂ ਵੀ ਕੱਟੀਆਂ ਹਨ ਤੇ ਹਵਾਲਾਤਾਂ ਦੇ ਦੁੱਖ ਵੀ ਸਹੇ ਹਨ। ਇਸ ਲਈ ਦੋਹਾਂ ਥਾਵਾਂ ਵਿੱਚ ਉਸ ਲਈ ਕੋਈ ਫਰਕ ਨਹੀਂ ਹੈ। ਠੀਕ ਹੈ ਜੀ, ਇਹ ਪਹਿਲੇ ਪ੍ਰਸ਼ਨ ਦਾ ਉੱਤਰ ਹੈ। ਜੇ ਕੋਈ ਡਾਊਟ ਹੋਵੇ ਤਾਂ ਕਮੈਂਟ ਕਰ ਦਿਓ ਤੇ ਬਾਅਦ ਵਿੱਚ ਮੈਂ ਤੁਹਾਡੇ ਸਾਰੇ ਕਮੈਂਟਸ ਦੇ ਉੱਤਰ ਦਵਾਂਗੀ। ਜਿਹੜੇ ਨਾਲ ਜੁੜੇ ਹੋ ਜੀ, ਚੈਨਲ ਸਬਸਕ੍ਰਾਈਬ ਕਰ ਲਓ। ਪਲੱਸ 2 ਤੇ 10th ਦਾ ਸਿਲੇਬਸ ਕਰਾ ਰਹੀ ਹਾਂ ਮੈਂ, ਤੇ ਹੋਰ ਜੇ ਕੁਝ ਕਰਨਾ ਚਾਹੁੰਦੇ ਹੋ ਤਾਂ ਕਮੈਂਟ ਦੇ ਵਿੱਚ ਦੱਸਿਓ ਜਰੂਰ। ਜੇ ਚੰਗਾ ਲੱਗਿਆ ਤਾਂ ਲਾਈਕ ਜਰੂਰ ਕਰ ਦਿਓ ਜੀ। ਦੂਜਾ ਪ੍ਰਸ਼ਨ ਹੈ, ਪੁਲਿਸ ਇੰਸਪੈਕਟਰ ਨਾਲ ਜਾਣ ਸਮੇਂ ਕਿਸ਼ਨ ਸਿੰਘ ਦਾ ਧਿਆਨ ਕਿਸ ਵੱਲ ਸੀ ਤੇ ਕਿਉਂ? ਹਾਂਜੀ, ਇਹਦਾ ਉੱਤਰ ਲਿਖਾਂਗੇ ਆਪਾਂ। ਉਸ ਸਮੇਂ ਕਿਸ਼ਨ ਸਿੰਘ ਦਾ ਧਿਆਨ ਆਪਣੀ ਬਿਮਾਰ ਪਈ ਧੀ ਵੱਲ ਸੀ। ਉਸ ਦੀ ਪਤਨੀ ਸ਼ਰਨ ਕੌਰ ਵੀ ਘਰ ਨਹੀਂ ਸੀ। ਉਸ ਦੀ ਬੇਟੀ ਲਾਜ ਨੂੰ ਤਪਦਿਕ ਦਾ 102 ਡਿਗਰੀ ਬੁਖਾਰ ਸੀ, ਇਸ ਕਰਕੇ ਹੀ ਉਹ ਪਰੇਸ਼ਾਨ ਸੀ। ਤੀਜਾ ਪ੍ਰਸ਼ਨ ਹੈ ਜੀ ਅੱਗੇ, ਪਿਤਾ ਦੇ ਜੇਲ੍ਹ ਜਾਣ ਤੇ ਲਾਜ ਨੇ ਆਪਣੀ ਭੂਆ ਵੀਰਾਂ ਵਾਲੀ ਕੀ ਕਿਹਾ? ਹਾਂਜੀ, ਇਹਦਾ ਉੱਤਰ ਲਿਖਾਂਗੇ। ਪਿਤਾ ਦੇ ਜੇਲ੍ਹ ਜਾਣ ਸਮੇਂ ਲਾਜ ਨੇ ਆਪਣੀ ਭੂਆ ਨੂੰ ਕਿਹਾ ਕਿ ਰਾਜੀ ਹੋ ਕੇ ਉਹ ਵੀ ਆਪਣੇ ਪਿਤਾ ਕੋਲ ਜੇਲ੍ਹ ਚਲੀ ਜਾਵੇਗੀ। ਉਸਨੇ ਕਿਹਾ ਕਿ ਆਪਣੇ ਮੁਲਕ ਲਈ ਜੇਲ੍ਹ ਗੱਲ ਨਹੀਂ। ਭੂਆ ਦੇ ਉਸ ਨੂੰ ਬਹੁਤ ਛੋਟੀ ਉਮਰ ਦੀ ਕਹਿਣ ਤੇ ਉਸਨੇ ਪਿਤਾ ਜੀ ਨੂੰ ਕਿਹਾ ਕਿ ਭੂਆ ਜੀ ਨੂੰ ਦੱਸਣ ਕਿ ਸ਼ਹੀਦ ਹੋਣ ਸਮੇਂ ਸਾਹਿਬਜ਼ਾਦਿਆਂ ਦੀ ਉਮਰ ਕਿੰਨੀ ਸੀ। ਉਹ ਛੋਟੀ ਉਮਰ ਵਿੱਚ ਸ਼ਹੀਦ ਹੋ ਗਏ ਸਨ, ਕੀ ਉਹ ਜੇਲ੍ਹ ਵੀ ਨਹੀਂ ਜਾ ਸਕਦੀ?
ਹਾਂਜੀ, ਅਗਲਾ ਕੁਐਸਚਨ ਹੈ, ਵੀਰਾਂ ਵਾਲੀ ਦੀ ਮੌਤ ਦਾ ਕੀ ਕਾਰਨ ਸੀ? ਕਿਸ਼ਨ ਸਿੰਘ ਦੇ ਜੇਲ੍ਹ ਜਾਣ ਤੋਂ ਬਾਅਦ ਉਹ ਆਪਣੀ ਭਤੀਜੀ ਲਾਜ ਦੀ ਦੇਖਭਾਲ ਦੀ ਜ਼ਿੰਮੇਵਾਰੀ ਨਹੀਂ ਨਿਭਾ ਸਕੀ। ਆਪਣੇ ਪਤੀ ਹੁਸਨਾਕ ਸਿੰਘ ਦੇ ਸਖਤ ਵਿਹਾਰ ਕਾਰਨ ਉਹ ਭਤੀਜੀ ਨੂੰ ਇਕੱਲਿਆਂ ਛੱਡ ਕੇ ਉਸ ਨਾਲ ਰਿਕਸ਼ੇ ਵਿੱਚ ਬੈਠ ਕੇ ਚਲੀ ਗਈ। ਭਰਾ ਦੇ ਲਾਜ ਬਾਰੇ ਪੁੱਛਣ ਤੇ ਉਸ ਨੂੰ ਡੂੰਘੀ ਸੱਟ ਵੱਜੀ। ਭਰਾ ਦੀ ਅਮਾਨਤ ਵਿੱਚ ਖਿਆਨਤ ਦਾ ਸਦਮਾ ਉਹ ਸਹਾਰ ਨਹੀਂ ਸਕੀ ਅਤੇ ਉਸ ਦੀ ਮੌਤ ਹੋ ਗਈ। ਕਹਾਣੀ ਸੁਣਿਓ ਪੂਰੀ ਧਿਆਨ ਨਾਲ ਤੇ ਤੁਹਾਨੂੰ ਫਿਰ ਪਤਾ ਲੱਗੇਗਾ ਕਿ ਜੇਲ੍ਹ ਵੀਰਾਂ ਵਾਲੀ ਨੂੰ ਲਾਜ ਬਾਰੇ ਕੁਝ ਨਹੀਂ ਸੀ ਪਤਾ ਕਿੱਥੇ ਆ ਉਹ। ਉਹ ਆਪਣੇ ਭਰਾ ਨੂੰ ਜੇਲ੍ਹ ਦੇ ਵਿੱਚ ਮਿਲਣ ਗਈ। 1 ਘੰਟੇ ਦੀ ਮੁਲਾਕਾਤ ਦਾ ਸਮਾਂ ਸੀ। ਉਹਨੇ ਭਰਾ ਨੂੰ ਪੁੱਛਿਆ ਕਿ ਲਾਜ ਦਾ ਕੀ ਹਾਲ ਹੈ, ਤਾਂ ਕਿਸ਼ਨ ਸਿੰਘ ਨੇ ਕਿਹਾ ਕਿ ਲਾਜ ਨੂੰ ਤਾਂ ਮੈਂ ਤੇਰੇ ਕੋਲ ਅਮਾਨਤ ਛੱਡ ਆਇਆ ਸੀ। ਤਾਂ ਇਹੀ ਗੱਲ ਉਹਨੂੰ ਬਹੁਤ ਉਹ ਪਿੰਚ ਕਰ ਗਈ ਤੇ ਉਹ ਸਹਾਰ ਨਹੀਂ ਸਕੀ। 1 ਘੰਟੇ ਦੇ ਵਿੱਚ ਭੈਣ ਭਰਾ ਨੇ ਫਿਰ ਕੋਈ ਗੱਲ ਨਹੀਂ ਕੀਤੀ ਇਸ ਤੋਂ ਬਿਨਾਂ। ਠੀਕ ਹੈ ਜੀ, ਤਾਂ ਇਹਦਾ ਉੱਤਰ ਆਪਾਂ ਕੀ ਲਿਖਣਾ ਕਿ ਅਮਾਨਤ ਵਿੱਚ ਖਿਆਨਤ ਦਾ ਸਦਮਾ ਸੀ ਜਿਹੜਾ ਉਹ ਵੀਰਾਂ ਵਾਲੀ ਸਹਾਰ ਨਾ ਸਕੀ। ਬਥੇਰੀਆਂ ਹੁਸਨਾਕ ਸਿੰਘ ਉਹਨੂੰ ਦਵਾਈਆਂ ਦਵਾਉਂਦਾ ਰਿਹਾ, ਪਰ ਉਹ ਅਸਲ ਜਿਹੜਾ ਕਾਰਨ ਸੀਗਾ ਉਹ ਫੜਿਆ ਨਹੀਂ ਗਿਆ। ਇਸ ਕਰਕੇ ਉਹਦੀ ਬਿਮਾਰੀ ਨਹੀਂ ਗਈ ਤੇ ਉਹ ਸਦਮਾ ਨਾ ਸਹਾਰਦੀ ਹੋਈ ਉਹਦੀ ਮੌਤ ਹੋ ਗਈ ਸੀ। ਹਾਂਜੀ, ਕਮੈਂਟ ਕਰਕੇ ਦੱਸਿਓ ਜੀ, ਫਿਰ ਤੁਹਾਡੇ ਕਮੈਂਟਸ ਦੇ ਉੱਤਰ ਦਵਾਂਗੀ ਮੈਂ। ਬਸ ਇਹ ਦੋ ਕੁਐਸਚਨ ਰਹਿ ਗਏ ਹੋਰ, ਤੇ ਅੱਗੇ ਕੀ ਕਰਨਾ ਚਾਹੁੰਦੇ ਹੋ ਉਹ ਵੀ ਦੱਸਿਓ। ਲਾਈਕ ਜੇ ਚੰਗਾ ਲੱਗ ਰਿਹਾ ਤਾਂ ਲਾਈਕ ਕਰ ਦਿਓ ਜੀ। ਪੰਜਵਾਂ ਪ੍ਰਸ਼ਨ ਹੈ, ਹੁਸਨਾਕ ਸਿੰਘ ਆਪਣੇ ਸਾਲੇ ਦੀ ਧੀ ਲਾਜ ਨੂੰ ਆਪਣੇ ਘਰ ਵਿੱਚ ਕਿਉਂ ਨਹੀਂ ਸੀ ਰੱਖਣਾ ਚਾਹੁੰਦਾ? ਹਾਂਜੀ, ਇਹਦਾ ਉੱਤਰ ਲਿਖਾਂਗੇ ਆਪਾਂ, ਹੁਸਨਾਕ ਸਿੰਘ ਅੰਗਰੇਜ਼ੀ ਸੈਨਾ ਵਿੱਚ ਇੱਕ ਫੌਜੀ ਸੀ ਅਤੇ ਜਲਦ ਹੀ ਉਸ ਨੂੰ ਆਪਣੀ ਤਰੱਕੀ ਹੋ ਕੇ ਸੂਬੇਦਾਰ ਮੇਜਰ ਬਣਨ ਦੀ ਆਸ ਸੀ। ਉਸ ਨੂੰ ਡਰ ਸੀ ਕਿ ਜੇ ਸਰਕਾਰ ਨੂੰ ਇਹ ਪਤਾ ਲੱਗ ਗਿਆ ਕਿ ਉਸ ਦੇ ਰਿਸ਼ਤੇਦਾਰ ਬਾਗੀ ਹਨ ਅਤੇ ਉਹਨਾਂ ਦੀ ਧੀ ਉਸ ਦੇ ਘਰ ਰਹਿ ਰਹੀ ਹੈ, ਤਾਂ ਉਸ ਦੀ ਤਰੱਕੀ ਰੁਕ ਜਾਵੇਗੀ। ਇਸ ਲਈ ਉਹ ਆਪਣੇ ਸਾਲੇ ਦੀ ਧੀ ਲਾਜ ਨੂੰ ਆਪਣੇ ਘਰ ਵਿੱਚ ਨਹੀਂ ਸੀ ਰੱਖਣਾ ਚਾਹੁੰਦਾ। ਛੇਵਾਂ ਪ੍ਰਸ਼ਨ ਹੈ ਜੀ, ਕਿਸ਼ਨ ਸਿੰਘ ਨੇ ਬੀਬੀਆਂ ਨੂੰ ਜੇਲ੍ਹ ਅੰਦਰ ਝੰਡਾ ਨਾ ਲਹਿਰਾਉਣ ਬਾਰੇ ਕਿਵੇਂ ਸਮਝਾਇਆ? ਦੇਖੋ, ਜੇ ਪੂਰਾ ਆਪਾਂ ਕਹਾਣੀ ਸੁਣੀ ਹੁੰਦੀ ਹੈ ਫਿਰ ਲਿਖਣ 'ਚ ਕੋਈ ਦਿੱਕਤ ਨਹੀਂ ਹੈ। ਕਮੈਂਟ ਕਰਿਓ ਜੀ ਕਿੱਥੋਂ ਜੁੜੇ ਹੋ। ਬਸ ਇੱਕ ਪ੍ਰਸ਼ਨ ਦਾ ਉੱਤਰ ਰਹਿ ਗਿਆ, ਇਹ ਕਰਨ ਤੋਂ ਬਾਅਦ ਫਿਰ ਤੁਹਾਡੇ ਕਮੈਂਟਸ ਦੇ ਜਵਾਬ ਦਵਾਂਗੀ ਮੈਂ ਸਾਰੇ। ਜੇਲ੍ਹ, ਇਹਦਾ ਉੱਤਰ ਲਿਖਾਂਗੇ ਆਪਾਂ, ਜੇਲ੍ਹ ਦੀ ਬੈਰਕ ਉੱਪਰ ਝੰਡਾ ਲਹਿਰਾਉਣ ਦੀ ਜਿੱਦ ਕਰੀ ਬੈਠੀਆਂ ਬੀਬੀਆਂ ਨੂੰ ਕਿਸ਼ਨ ਸਿੰਘ ਨੇ ਕਿਹਾ ਕਿ ਉਹਨਾਂ ਨੇ ਝੰਡੇ ਪ੍ਰਤੀ ਆਪਣਾ ਕਾਫੀ ਵਿਸ਼ਵਾਸ ਪ੍ਰਗਟ ਕਰ ਲਿਆ ਹੈ। ਖੁੱਲ੍ਹ ਦੀ ਹਾਲਤ ਵਿੱਚ ਉਹਨਾਂ ਉਸ ਦੀ ਬੇਅਦਬੀ ਨਹੀਂ ਹੋਣ ਦਿੱਤੀ, ਪਰ ਹੁਣ ਉਹ ਕੈਦ ਵਿੱਚ ਹਨ। ਜੇਕਰ ਉਹਨਾਂ ਬੈਰਕ ਵਿੱਚ ਝੰਡਾ ਲਾ ਵੀ ਦਿੱਤਾ ਤਾਂ ਕਰਮਚਾਰੀ ਉਹਨਾਂ ਨੂੰ ਜੇਲ੍ਹ ਵਿੱਚ ਬੰਦ ਕਰਨ ਤੋਂ ਬਾਅਦ ਝੰਡੇ ਦਾ ਅਪਮਾਨ ਕਰਨਗੇ ਅਤੇ ਪਾੜ ਦੇਣਗੇ। ਇਸ ਲਈ ਉਹ ਇਹ ਝਗੜਾ ਛੱਡ ਕੇ ਝੰਡਾ ਅਦਬ ਨਾਲ ਕਾਂਗਰਸ ਦੇ ਦਫ਼ਤਰ ਪਹੁੰਚਾ ਦੇਣ।
ਠੀਕ ਹੈ ਜੀ। ਤੇ ਅਗਲੇ ਪ੍ਰਸ਼ਨ ਹੈਗਾ, ਇੱਕੋ ਹੀ ਰਹਿ ਗਿਆ, ਕਮੈਂਟ ਕਰ ਦਿਓ ਅੱਗੇ ਜੇ ਤੁਹਾਡਾ ਕੋਈ ਪ੍ਰਸ਼ਨ ਹੈਗਾ, ਕੁਝ ਪੁੱਛਣਾ ਚਾਹੁੰਦੇ ਹੋ। ਪ੍ਰਸ਼ਨ ਹੈ ਜੀ, ਆਪਣੇ ਪਿਤਾ ਕਿਸ਼ਨ ਸਿੰਘ ਦੇ ਜੇਲ੍ਹ ਜਾਣ ਤੋਂ ਪਹਿਲਾਂ ਬਿਮਾਰ ਪਈ ਲਾਜ ਨੇ ਕੀ ਸ਼ਬਦ ਕਹੇ ਸੀ? ਇਹਦਾ ਉੱਤਰ ਲਿਖਾਂਗੇ ਆਪਾਂ। ਪਿਤਾ ਦੇ ਜੇਲ੍ਹ ਜਾਣ ਸਮੇਂ ਲਾਜ ਨੇ ਆਪਣੇ ਪਿਤਾ ਦੀਆਂ ਨਜ਼ਰਾਂ ਵਿੱਚ ਆਪਣੇ ਲਈ ਫਿਕਰ ਦੇਖਦਿਆਂ ਆਪਣੇ ਪਿਤਾ ਨੂੰ ਕਿਹਾ ਕਿ ਉਹ ਉਸ ਦਾ ਫਿਕਰ ਨਾ ਕਰਨ। ਉਸਨੇ ਕਿਹਾ ਕਿ ਜੇਕਰ ਉਹ ਬਿਮਾਰ ਨਾ ਹੁੰਦੀ ਤਾਂ ਉਹ ਵੀ ਜ਼ਰੂਰ ਜੇਲ੍ਹ ਚਲੀ ਜਾਂਦੀ। ਲਾਜ ਆਪਣੇ ਆਪ ਨੂੰ ਕੋਸਦੀ ਹੈ ਕਿ ਉਹ ਆਪਣੇ ਪਿਤਾ ਦੇ ਜੇਲ੍ਹ ਜਾਣ ਵਿੱਚ ਰੁਕਾਵਟ ਬਣੀ ਹੋਈ ਹੈ। ਕਿੱਥੋਂ ਜੁੜੇ ਹੋ ਜੀ, ਕਮੈਂਟ ਕਰਕੇ ਦੱਸਿਓ। ਤੇ ਛੋਟੇ ਪ੍ਰਸ਼ਨ ਬੋਲਾਂਗੀ ਮੈਂ ਹੁਣ, ਜੇ ਉੱਤਰ ਪਤਾ ਹੈ ਕਿਸੇ ਨੂੰ ਤਾਂ ਜ਼ਰੂਰ ਲਿਖਿਓ ਕਮੈਂਟ ਦੇ ਵਿੱਚ। ਪ੍ਰਸ਼ਨ ਹੈ ਜੀ ਪਹਿਲਾ, ਬਾਗੀ ਦੀ ਧੀ ਕਹਾਣੀ ਦਾ ਲੇਖਕ ਕੌਣ ਹੈ? ਕਿਹਦੀ ਲਿਖੀ ਹੋਈ ਹੈ ਜੀ ਇਹ ਕਹਾਣੀ? ਤਾਂ ਇਹਦਾ ਉੱਤਰ ਕੀ ਹੈ? ਗੁਰਮੁਖ ਸਿੰਘ ਮੁਸਾਫਿਰ। ਦੂਜਾ ਪ੍ਰਸ਼ਨ ਹੈ, ਬਾਗੀ ਦੀ ਧੀ ਕਹਾਣੀ ਦਾ ਮੁੱਖ ਪਾਤਰ ਕੌਣ ਹੈ? ਕਿਹਦੇ ਦੁਆਲੇ ਘੁੰਮਦੀ ਹੈ? ਮੁੱਖ ਪਾਤਰ ਹੁੰਦਾ ਵੀ ਸਾਰੀ ਕਹਾਣੀ ਹੈ ਜਿਹੜੀ ਉਹ ਕਿਹਦੇ ਦੁਆਲੇ ਘੁੰਮਦੀ ਹੈ। ਤਾਂ ਇਹਦਾ ਉੱਤਰ ਕੀ ਲਿਖਾਂਗੇ ਆਪਾਂ? ਜਲਦੀ ਲਿਖੋ ਜੀ ਚੈਟ ਦੇ ਵਿੱਚ, ਜਿਹੜੇ ਵੀ ਨਾਲ ਜੁੜੇ ਹੋ ਕਮੈਂਟ ਕਰਕੇ ਦੱਸੋ ਜਰੂਰ। ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਕਰ ਲਓ, ਤਾਂ ਜੋ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਆਉਂਦੀਆਂ ਰਹਿਣ। 10ਵੀਂ ਤੇ ਪਲੱਸ 2 ਦਾ ਸਿਲੇਬਸ ਮੈਂ ਕਰਾ ਰਹੀ ਹਾਂ, ਤੇ ਹੋਰ ਕੀ ਕਰਨਾ ਚਾਹੁੰਦੇ ਹੋ? ਜੇ ਤੁਹਾਡੇ ਬੱਚਿਆਂ ਦੀ ਕੋਈ ਹੈਗੀ ਹੈ ਸਮੱਸਿਆ ਤਾਂ ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ ਹੁਣੇ ਥੋੜੀ ਦੇਰ ਬਸ ਇੱਕ ਆਹ ਕਰਨ ਤੋਂ ਬਾਅਦ। ਜੁੜੇ ਰਹੋ ਨਾਲ ਚੈਨਲ ਦੇ। ਹੁਸਨਾਕ ਸਿੰਘ ਕੌਣ ਸੀ? ਵੀਰਾਂ ਵਾਲੀ ਦਾ ਪਤੀ। ਬਾਗੀ ਦੀ ਧੀ ਕੌਣ ਸੀ? ਲਾਜ। ਲਾਜ ਨੂੰ ਕਿਹੜੀ ਬਿਮਾਰੀ ਸੀ? ਤਪਦਿਕ। ਠੀਕ ਹੈ ਜੀ। ਤੇ ਅਗਲੇ ਹੋਰ ਨੇ ਛੋਟੇ ਪ੍ਰਸ਼ਨ ਆਉਂਦੇ ਨੇ ਇਹ 1 ਨੰਬਰ ਦੇ 10ਵੀਂ ਦੇ ਵਿੱਚ। ਖੱਦਰਪੋਸ਼ ਬੀਬੀ ਕੌਣ ਸੀ? ਸ਼ਰਨ ਕੌਰ। ਅੰਤ ਸਮੇਂ ਲਾਜ ਕਿੱਥੇ ਤਪਦਿਕ ਹਸਪਤਾਲ ਵਿੱਚ ਦਾਖਲ ਸੀ? ਲਾਹੌਰ। ਵੀਰਾਂ ਵਾਲੀ ਕਿਸ਼ਨ ਸਿੰਘ ਦੀ ਕੀ ਲੱਗਦੀ ਸੀ? ਭੈਣ। ਕਿਸ਼ਨ ਸਿੰਘ ਦੀ ਪਤਨੀ ਦਾ ਕੀ ਨਾਂ ਸੀ? ਸ਼ਰਨ ਕੌਰ। ਬਾਗੀ ਦੀ ਧੀ ਕਹਾਣੀ ਵਿੱਚ ਦੁਸ਼ਟ ਪਾਤਰ ਕੌਣ ਹੈ? ਹਾਂਜੀ, ਜੇ ਉੱਤਰ ਪਤਾ ਤਾਂ ਕਮੈਂਟ ਦੇ ਵਿੱਚ ਲਿਖਿਓ ਜੀ ਜਰੂਰ। ਜਿਹੜੇ ਵੀ ਨਾਲ ਜੁੜੇ ਹੋ ਕਮੈਂਟ ਕਰਕੇ ਦੱਸਿਓ। ਜੇ ਚੰਗਾ ਲੱਗ ਰਿਹਾ ਤਾਂ ਲਾਈਕ ਕਰ ਦਿਓ। ਬਾਅਦ ਚ ਮੈਂ ਹੁਣ ਕਮੈਂਟਸ ਦੇ ਜਵਾਬ ਦਵਾਂਗੀ ਤੁਹਾਡੇ ਸਾਰੇ। ਦੁਸ਼ਟ ਪਾਤਰ ਮਤਲਬ ਕਿ ਭੈੜਾ ਪਾਤਰ ਕਿਹੜਾ ਇਸ ਕਹਾਣੀ ਦੇ ਵਿੱਚ ਸਭ ਤੋਂ? ਤਾਂ ਇਹਦਾ ਉੱਤਰ ਆਏਗਾ ਹੁਸਨਾਕ ਸਿੰਘ, ਫੁੱਫੜ ਸੀ ਜਿਹੜਾ ਲਾਜ ਦਾ। ਲਾਜ ਕਿਸ ਦੀ ਬੇਟੀ ਸੀ? ਕਿਸ਼ਨ ਸਿੰਘ ਅਤੇ ਸ਼ਰਨ ਕੌਰ ਦੀ। ਲਾਜ ਦੀ ਭੂਆ ਕੌਣ ਸੀ? ਵੀਰਾਂ ਵਾਲੀ। ਕਿਸ਼ਨ ਸਿੰਘ ਦੀ ਗ੍ਰਿਫਤਾਰੀ ਸਮੇਂ ਲਾਜ ਨੂੰ ਕਿੰਨਾ ਬੁਖਾਰ ਸੀ? 102 ਡਿਗਰੀ। ਕੌਮੀ ਝੰਡਾ ਕਿਸ ਦੇ ਹੱਥ ਵਿੱਚ ਫੜਿਆ ਹੋਇਆ ਸੀ? ਸ਼ਰਨ ਕੌਰ ਦੇ। ਕਿਸ਼ਨ ਸਿੰਘ ਨੂੰ ਕੈਦ ਕਿੰਨੀ ਹੋਈ ਸੀ? ਦਿਓ ਜੀ ਜਵਾਬ, ਇਹ ਤਾਂ ਸੌਖਾ ਹੈ। ਕੱਲ ਦਾ ਕਿੰਨੀ ਵਾਰ ਆ ਲਿਆ। ਹਾਂਜੀ, ਕਿੰਨੀ ਕੈਦ ਹੋਈ ਸੀ ਕਿਸ਼ਨ ਸਿੰਘ ਨੂੰ?
ਲਿਖੋ ਜੀ ਜਵਾਬ। ਲਿਖਣ ਦੀ ਪ੍ਰੈਕਟਿਸ ਹੋਏਗੀ ਤਾਂ ਦਿਮਾਗ ਤੇ ਹੱਥ ਦਾ ਆਪਸ ਵਿੱਚ ਕਨੈਕਸ਼ਨ ਬਣ ਜਾਂਦਾ ਤੇ ਉਹ ਕਨੈਕਸ਼ਨ ਬਣਨ ਦੇ ਨਾਲ ਨਾ ਫਿਰ ਉਹ ਗੱਲ ਯਾਦ ਰਹਿੰਦੀ ਹੈ, ਭੁੱਲਦੀ ਨਹੀਂ ਹੈ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਲਿਖਣ ਦੀ। ਕਾਪੀ ਤੇ ਤਾਂ ਘੱਟ ਲਿਖਦੇ ਨੇ ਹੁਣ ਬੱਚੇ, ਤਾਂ ਕਮੈਂਟਸ ਦੇ ਵਿੱਚ ਤਾਂ ਜ਼ਰੂਰ ਲਿਖ ਦਿਆ ਕਰੋ। ਠੀਕ ਹੈ ਜੀ, ਆਹ ਉੱਤਰ ਠੀਕ ਆਇਆ। ਕਿਸ਼ਨ ਸਿੰਘ ਨੂੰ ਕੈਦ ਕਿੰਨੀ ਹੋਈ ਸੀ? 3 ਸਾਲ ਹੋਈ ਸੀ। Very good. ਤੇ ਅੱਗੇ ਹੈ ਜੀ, ਹੁਸਨਾਕ ਸਿੰਘ ਨੂੰ ਫੌਜ ਵਿੱਚ ਕੀ ਬਣਨ ਦੀ ਆਸ ਸੀ? ਕਿਉਂ ਤੰਗ ਹੁੰਦਾ ਸੀ ਉਹ ਲਾਜ ਨੂੰ ਘਰ ਲਿਆਉਣ ਤੋਂ? ਉਹਨੂੰ ਆਸ ਸੀ ਕਿ ਹੁਣ ਮੈਂ ਸੂਬੇਦਾਰ ਮੇਜਰ ਬਣ ਜਾਵਾਂਗਾ। ਠੀਕ ਹੈ ਜੀ, ਇਹ ਸੀ ਸਾਰੇ ਪ੍ਰਸ਼ਨਾਂ ਦੇ ਉੱਤਰ। ਬਾਗੀ ਦੀ ਧੀ ਕਹਾਣੀ ਕੀਤੀ ਹੈ ਜਿਹੜੀ ਆਪਾਂ। ਹੁਣ ਮੈਂ ਤੁਹਾਡੇ ਕਮੈਂਟਸ ਦੇ ਜਵਾਬ ਦਵਾਂਗੀ। ਕਿੱਥੋਂ ਜੁੜੇ ਹੋ ਜੀ? ਜਿਹੜੇ ਨਾਲ ਜੁੜੇ ਹੋ, ਦੱਸੋ ਮੈਨੂੰ। ਤੇ ਆਪਾਂ ਹੁਣ ਗੱਲ ਕਰਾਂਗੇ। ਪੜ੍ਹਾਈ ਸੰਬੰਧੀ ਕੁਝ ਪੁੱਛਣਾ ਚਾਹੁੰਦੇ ਹੋ ਜਾਂ ਹੋਰ ਕੋਈ ਪੁੱਛਣਾ ਚਾਹੁੰਦੇ ਹੋ ਤਾਂ ਦੱਸੋ, ਉਹਦੇ ਤੇ ਗੱਲਬਾਤ ਕਰਾਂਗੇ। ਇਹ ਨਾ ਮੈਂ ਲਿਖ ਕੇ ਇਸ ਕਰਕੇ ਲਾਉਣੀ ਹੁੰਦੀ ਆ ਕਿਉਂਕਿ ਕਈ ਬੱਚਿਆਂ ਨੂੰ ਨਾ ਲਿਖਣ ਦੇ ਵਿੱਚ ਪ੍ਰੋਬਲਮ ਹੁੰਦੀ ਹੈ, ਤਾਂ ਲਿਖਣ ਦੇ ਵਿੱਚ ਕਈ ਵਾਰ ਫਿਰ ਗਲਤੀ ਹੋ ਜਾਂਦੀ ਹੈ, ਤਾਂ ਫਿਰ ਉੱਥੇ ਨੰਬਰ ਨਹੀਂ ਮਿਲਦੇ। ਠੀਕ ਹੈ ਜੀ, ਤਾਂ ਤੁਸੀਂ ਇਹ ਲਿਖਿਆ ਹੋਇਆ ਨਾਲ ਲੱਗ ਗਿਆ ਹੁੰਦਾ ਤਾਂ ਬੱਚੇ ਸਪੈਲਿੰਗ ਦੇਖ ਕੇ ਪ੍ਰੈਕਟਿਸ ਕਰ ਸਕਦੇ ਨੇ। ਕਮੈਂਟਸ ਦੇ ਵਿੱਚ ਹੀ ਲਿਖ ਲਿਆ ਕਰੋ ਇੱਕ ਵਾਰ ਦੇਖ ਕੇ, ਤਾਂ ਫਿਰ ਯਾਦ ਰਹਿ ਜਾਂਦਾ। ਕਿੱਥੋਂ ਜੁੜੇ ਹੋ ਜੀ, ਦੱਸਿਓ। ਤੇ ਅੱਗੇ ਕੋਈ ਗੱਲਬਾਤ ਇਸ ਕਹਾਣੀ ਪ੍ਰਤੀ ਕੁਝ ਪੁੱਛਣਾ ਤਾਂ ਪੁੱਛੋ, ਮੈਂ ਤੁਹਾਡੇ ਪ੍ਰਸ਼ਨਾਂ ਦੇ ਉੱਤਰ ਦਵਾਂਗੀ, ਜਾਂ ਪੜ੍ਹਾਈ ਦੇ ਵਿੱਚ ਕੋਈ ਦਿੱਕਤ ਹੈ ਤਾਂ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਕਮੈਂਟ ਕਰਕੇ ਦੱਸੋ ਕਿੱਥੋਂ ਜੁੜੇ ਹੋ ਜੀ। ਚੈਨਲ ਸਬਸਕ੍ਰਾਈਬ ਕੀਤਾ ਹੋਇਆ ਤਾਂ ਠੀਕ ਹੈ ਜੀ, ਜੇ ਨਹੀਂ ਕੀਤਾ ਤਾਂ ਕਰ ਲਓ, ਤਾਂ ਜੋ ਅੱਗੇ ਆਉਣ ਵਾਲੀਆਂ ਜਿਹੜੀਆਂ ਵੀਡੀਓਜ਼ ਨੇ ਜਾਂ ਲਾਈਵ ਹੈਗਾ ਤੁਹਾਡੇ ਤੱਕ ਫਿਰ ਉਹਦੀ ਇਨਫੋਰਮੇਸ਼ਨ ਪਹੁੰਚ ਜਾਂਦੀ ਹੈ ਛੇਤੀ। ਤੇ ਅੱਗੇ ਜਿਹੜੇ ਕੋਈ 10ਵੀਂ ਜਾਂ ਪਲੱਸ 2 ਦੇ ਬੱਚੇ ਹੈਗੇ ਨੇ, ਉਹ ਉਹਨਾਂ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਵੱਧ ਤੋਂ ਵੱਧ ਨੂੰ ਲਾਭ ਹੋ ਸਕੇ। ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਬੱਚੇ ਨਾਲ ਜੁੜਨਗੇ ਤਾਂ ਜ਼ਿਆਦਾ ਤੋਂ ਜ਼ਿਆਦਾ ਫਾਇਦਾ ਲੈ ਸਕਣਗੇ। ਕਿੱਥੋਂ ਜੁੜੇ ਹੋ ਜੀ, ਕਮੈਂਟ ਕਰਕੇ ਦੱਸਿਓ। ਤੇ ਅੱਗੇ ਕੀ ਕਰਨਾ ਚਾਹੁੰਦੇ ਹੋ? ਜੇ ਕਿਸੇ ਹੋਰ ਕਲਾਸ ਦੇ ਜੁੜੇ ਹੋ ਜਾਂ ਕਿਸੇ ਹੋਰ ਜਮਾਤ ਦੇ ਪੇਰੈਂਟਸ ਜੁੜੇ ਨੇ ਤਾਂ ਉਹ ਦੱਸ ਸਕਦੇ ਨੇ ਕਿ ਅੱਗੇ ਹੋਰ ਕੀ ਕਰਨਾ ਚਾਹੁੰਦੇ ਨੇ, ਕੀ ਕਰਾਵਾਂ, ਰਾਏ ਦਿਓ ਆਪਣੀ। ਤਾਂ ਮੈਂ ਕੋਸ਼ਿਸ਼ ਕਰਾਂਗੀ ਕਿ ਜ਼ਰੂਰ। ਕਾਫੀ ਸਾਰੇ ਸਿਲੇਬਸ ਮੈਂ ਕਰਾ ਵੀ ਚੁੱਕੀ ਹਾਂ, ਤਕਰੀਬਨ ਸਤੰਬਰ ਤੱਕ ਦਾ ਸਾਰਾ ਸਿਲੇਬਸ ਮੈਂ 10ਵੀਂ ਤੇ ਪਲੱਸ 2 ਦਾ ਪਹਿਲਾਂ ਕਰਵਾਤਾ ਤੇ ਹੁਣ ਅਗਲਾ ਕਰਵਾ ਰਹੀ ਹਾਂ। ਹੋਰ ਕਲਾਸਾਂ ਬਾਰੇ ਵੀ ਮੈਨੂੰ ਦੱਸ ਦਿਓ ਜੋ ਵੀ ਕਰਨਾ ਚਾਹੁੰਦੇ ਹੋ। ਰਾਜਪੂਤ ਚੌਹਾਨ ਜੀ, ਹਾਂਜੀ, ਅਸਲਾਮ ਅਲੈਕੁਮ, ਵਾਲੇਕੁਮ, ਸਤਿ ਸ੍ਰੀ ਅਕਾਲ ਜੀ। ਕਿੱਥੋਂ ਜੁੜੇ ਹੋ ਜੀ ਤੁਸੀਂ? ਪੰਜਾਬੀ ਦਾ ਸਿਲੇਬਸ ਕਰਵਾਉਣੀ ਹੁੰਦੀ ਆ ਜੀ ਮੈਂ, 10ਵੀਂ ਤੇ ਪਲੱਸ 2 ਦਾ, ਤੇ ਬਾਕੀ ਵਿਆਕਰਨ ਤਾਂ ਤਕਰੀਬਨ ਸਾਰੀਆਂ ਹੀ ਜਮਾਤਾਂ ਦੀ ਕਰਾਉਣੀ ਆ। ਤੇ ਜਾਂ ਬੱਚਿਆਂ ਦੀ ਕੋਈ ਹੈਗੀ ਪੜ੍ਹਾਈ ਦੇ ਵਿੱਚ ਕੋਈ ਦਿੱਕਤ ਹੁੰਦੀ ਹੈ, ਬੱਚਿਆਂ ਨੂੰ ਸਮਝ ਨਹੀਂ ਆਉਂਦੀ ਜਾਂ ਲਿਖਣ ਦੇ ਵਿੱਚ ਕੋਈ ਸਮੱਸਿਆ ਹੈ, ਤਾਂ ਤੁਸੀਂ ਦੱਸ ਸਕਦੇ ਹੋ। ਕਿੱਥੋਂ ਜੁੜੇ ਹੋ ਜੀ, ਦੱਸਿਓ। ਪੰਜਾਬੀ ਪਾਕਿਸਤਾਨੀ, ਪਾਕਿਸਤਾਨ ਵਾਲੇ ਪੰਜਾਬ ਤੋਂ ਜੁੜੇ ਹੋ ਜੀ? ਪਾਕਿਸਤਾਨ ਵਾਲੇ ਪੰਜਾਬ ਤੋਂ ਜੁੜੇ ਹੋ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੁੜਨ ਲਈ। ਉੱਧਰ ਵੀ ਪੰਜਾਬੀ ਦੀ ਕਾਫੀ ਪਿਆਰ ਕਰਦੇ ਨੇ ਪੰਜਾਬੀ ਨੂੰ। ਹਾਂਜੀ, ਹੋਰ ਕੋਈ ਕਿਸੇ ਦੀ ਕੋਈ ਹੋਵੇ ਪ੍ਰਸ਼ਨ ਤਾਂ ਦੱਸਿਓ ਜ਼ਰੂਰ। ਪਾਕਿਸਤਾਨ ਵਾਲੇ ਪੰਜਾਬ, ਧੰਨਵਾਦ ਜੀ ਤੁਹਾਡਾ ਜੁੜਨ ਲਈ ਤੇ ਕਮੈਂਟ ਕਰਨ ਦੇ ਲਈ ਕਿ ਤੁਸੀਂ ਦੱਸਿਆ ਕਿ ਕਿੰਨੀ ਉਮਰ ਹੈ ਜੀ, ਪੜ੍ਹਦੇ ਹੋ? ਪੜ੍ਹਾਈ ਕਰਦੇ ਹੋ? ਸਾਰੇ ਹੱਸਦੇ ਵੱਸਦੇ ਰਾਜੀ ਖੁਸ਼ੀ ਰਹੋ ਤੇ ਵੱਧ ਤੋਂ ਵੱਧ ਮਿਹਨਤ ਕਰਕੇ ਵਧੀਆ ਤੋਂ ਵਧੀਆ ਇਨਸਾਨ ਬਣੋ, ਸਾਰੇ ਬਣਨ ਤੇ ਵਧੀਆ ਤੋਂ ਵਧੀਆ ਸਿਰਜਣਾ ਹੋਵੇ। ਇਹੀ ਮੇਰੀ ਤਾਂ ਕਾਮਨਾ ਹੁੰਦੀ ਹੈ ਕਿ ਜਿੰਨੀ ਵੀ ਵੱਧ ਤੋਂ ਵੱਧ ਹੈਲਪ, ਮਦਦ ਕਰ ਸਕਦੇ ਬੱਚਿਆਂ ਦੀ ਕਰੀਏ। ਤੇ ਬੱਚੇ, ਕਿਉਂਕਿ ਜਿਹੜੀ ਆਪਣੀ ਇਹ ਮਾਤ ਭਾਸ਼ਾ ਹੈ, ਮਾਂ ਬੋਲੀ, ਹਰ ਇੱਕ ਨੂੰ ਆਉਣੀ ਚਾਹੀਦੀ ਹੈ। ਇਸੇ ਕਰਕੇ ਮੈਂ ਸ਼ੁਰੂ ਕੀਤਾ ਸੀ, ਕਿਉਂਕਿ ਜਿਹੜੇ ਹੁਣ ਆਪਾਂ YouTube channel ਦੇਖਦੇ ਹਾਂ, ਉਹਨਾਂ ਦੇ ਵਿੱਚ ਗਲਤੀਆਂ ਬਹੁਤ ਕਰਦੇ ਨੇ। 18 ਸਾਲ ਉਮਰ ਹੈ ਜੀ ਔਰ ਮੈਂ ਪੜ੍ਹ ਰਿਹਾ ਹੂੰ ਕਾਲਜ ਵਿੱਚ। ਠੀਕ ਹੈ ਜੀ, ਤੇ ਵਧੀਆ ਤੋਂ ਵਧੀਆ ਪੜ੍ਹਾਈ ਕਰੋ ਤੇ ਤਰੱਕੀ ਕਰੋ ਅੱਗੇ। ਉਰਦੂ ਚੱਲਦਾ ਹੋਣਾ ਤੁਹਾਡੇ ਤਾਂ ਮੇਨ, ਉਰਦੂ, ਇੰਗਲਿਸ਼, ਕੀ ਕੀ ਕਿਹੜੇ ਸਬਜੈਕਟ ਹੁੰਦੇ ਨੇ? ਪੰਜਾਬੀ ਵੀ ਪੜ੍ਹਾਈ ਜਾਂਦੀ ਹੈ ਤੁਹਾਡੇ ਸਕੂਲਾਂ ਕਾਲਜਾਂ ਦੇ ਵਿੱਚ, ਜਾਂ ਫਿਰ ਪੰਜਾਬੀ ਤਾਂ ਆਪਸ਼ਨ ਹੁੰਦੀ ਹੋਣੀ ਹੈ? ਵੈਸੇ ਪੰਜਾਬੀ ਨੂੰ ਪਿਆਰ ਕਰਨ ਵਾਲੇ ਤਾਂ ਬਹੁਤ ਬੈਠੇ ਨੇ ਪਾਕਿਸਤਾਨ ਦੇ ਵਿੱਚ। ਕਰਦਾ।
ਹਾਂਜੀ, ਹੋਰ ਕਿਸੇ ਦਾ ਕੋਈ ਹੋਵੇ ਕੁਐਸਚਨ ਤਾਂ। ਬੱਚਿਆਂ ਦਾ ਅੱਜ ਕੱਲ੍ਹ ਨਾ ਰੁਝਾਨ ਹੈ ਜਿਹੜਾ ਪੜ੍ਹਾਈ ਵੱਲ ਬਹੁਤ ਘੱਟ ਰਿਹਾ। ਪਤਾ ਕੀ ਕਰਦੇ ਨੇ ਹੁਣ? ਫੋਨਾਂ ਤੇ ਬਸ ਤੋਂ ਪੜ੍ਹਾਈ ਕਰਨੀ ਹੈ, ਤੇ ਕਰਦੇ ਤਾਂ ਉਹ ਫੋਨ ਤੇ ਕੁਝ ਹੋਰ ਹੀ ਹੁੰਦੇ ਨੇ। ਸਕੂਲਾਂ ਦੇ ਵਿੱਚ ਹੁਣ ਮਤਲਬ ਤੁਹਾਡੀ ਪੰਜਾਬੀ ਤਾਂ ਸ਼ਾਹਮੁਖੀ ਲਿਪੀ ਚ ਹੁੰਦੀ ਹੈ ਜਾਂ ਇਹ ਲਿਪੀ ਦੀ ਸਮਝ ਆਉਂਦੀ ਹੈ ਤੁਹਾਨੂੰ? ਮਾਤਾ ਪਿਤਾ ਦਾ ਕੋਈ ਹੁੰਦਾ, ਐਜੂਕੇਸ਼ਨ ਬੋਰਡ ਇੱਛਾ ਹੁੰਦੀ ਹੈ ਕਿ ਮੈਂ ਇੱਕ ਜਮਾਤ ਰੋਜ਼ ਲਾ ਲਵਾਂ। ਤੁਸੀਂ ਕਮੈਂਟ ਕਰਕੇ ਦੱਸਦੇ ਰਿਹਾ ਕਰੋ ਕਿ ਕੀ ਚਾਹੁੰਦੇ ਹੋ। ਪਿੱਛੇ ਤੋਂ ਦੁਬਾਰਾ ਸਾਰੀ ਵੀਡੀਓ ਦੇਖ ਲਿਓ ਰਿਪੀਟ ਕਰਕੇ, ਤਾਂ ਜੋ ਤੁਹਾਨੂੰ ਪਤਾ ਲੱਗ ਜਾਵੇ।